ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਅਪਡੇਟ ਲੈ ਕੇ ਆਏ ਹਾਂ ਜੀ। ਜੋ ਅਪਡੇਟ ਰਹਿਣੀ ਹੈ ਜੀ, ਕੱਟ ਪੀਸਾਂ ਦੇ ਰਿਲੇਟਡ ਰਹਿਣੀ ਹੈ। ਕੱਲ੍ਹ ਤੋਂ ਜੀ ਆਪਾਂ ਸਰਦੀਆਂ ਦੇ ਕੱਟ ਪੀਸ 100 ਰੁਪਏ ਮੀਟਰ ਕਰ ਦਿੱਤੇ ਹੈ ਜੀ। ਤੁਸੀਂ ਕੋਈ ਵੀ ਕੱਟ ਪੀਸ 100 ਰੁਪਏ ਮੀਟਰ ਦੇ ਵਿੱਚ ਲਿਜਾ ਸਕਦੇ ਹੋ। ਜੋ ਕੱਟ ਪੀਸ ਰਹਿਣਗੇ, ਇਟਾਲੀਅਨ ਵੂਲ ਦੇ ਰਹਿਣਗੇ ਜੀ, 100 ਰੁਪਏ ਮੀਟਰ ਦੇ ਵਿੱਚ ਰਹਿਣਗੇ। ਤੇ ਜ਼ਿਆਦਾ ਸਟਾਕ ਨਹੀਂ ਰਿਹਾ ਆਪਣੇ ਕੋਲ ਜੀ, ਦੋ ਪਾਰਸਲ ਦੇ ਲਗਭਗ ਸਟਾਕ ਹੈ ਜੀ। ਮਤਲਬ ਆਪਣੇ ਕੋਲ ਹੋਊਗਾ ਜੀ 500-600 ਮੀਟਰ ਮਾਲ ਹੋਊਗਾ ਜੀ ਸਾਰਾ, ਤੇ ਆਪਾਂ 100 ਰੁਪਏ ਮੀਟਰ ਦੇ ਵਿੱਚ ਦੇਵਾਂਗੇ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਰੇ ਆਹ ਜੋ ਵੀ ਡਿਜ਼ਾਈਨ ਹੈ ਜੀ, ਸਾਰੇ 100 ਰੁਪਏ ਮੀਟਰ ਦੇ ਵਿੱਚ ਰਹਿਣਗੇ ਜੀ। 5 ਮੀਟਰ ਦਾ ਸੂਟ ਕੱਟ ਪੀਸ 'ਚ ਬਣੂਗਾ 500 ਰੁਪਏ ਦਾ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਕਰਤਾ ਇਟਾਲੀਅਨ ਵੂਲ ਦਾ ਜੀ। ਤੇ ਹਾਂਜੀ, ਤੇ ਕੱਲ੍ਹ ਤੋਂ ਤੁਸੀਂ ਇਹ ਕੱਟ ਪੀਸ ਲਿਜਾ ਸਕਦੇ ਹੋ ਜੀ। ਹਾਂਜੀ, 15 ਤਰੀਕ ਤੋਂ ਤੁਸੀਂ ਇਹ ਕੱਟ ਪੀਸ ਲਿਜਾ ਸਕਦੇ ਹੋ 100 ਰੁਪਏ ਮੀਟਰ ਦੇ ਵਿੱਚ। ਤੇ ਸਟਾਕ ਆਪਣੇ ਕੋਲ ਜ਼ਿਆਦਾ ਨਹੀਂ ਹੈਗਾ, 3-4 ਦਿਨਾਂ ਦਾ ਸਟਾਕ ਰਹਿਣਾ ਜੀ। ਇੱਕ ਜੋ ਆਪਾਂ ਸੂਟ ਆਪਾਂ 750 ਰੁਪਏ ਵਿੱਚ ਵੇਚੇ ਸੀ, ਆਪਣੇ ਕੋਲ 20 ਕੁ ਸੂਟ ਉਹ ਪਏ ਹੈ ਜੀ, ਉਹ ਵੀ ਆਪਾਂ 500 ਰੁਪਏ ਦੇ ਵਿੱਚ ਵਿੱਚ ਹੀ ਦੇ ਦਾਂਗੇ ਜੀ, 100 ਰੁਪਏ ਮੀਟਰ ਦੇ ਵਿੱਚ ਜੀ। ਤੁਸੀਂ ਉਹ ਵੀ ਲਿਜਾ ਸਕਦੇ ਹੋ ਜੀ। ਤੁਹਾਨੂੰ 5-5 ਮੀਟਰ ਦੇ ਵੀ ਸੂਟ ਮਿਲ ਜਾਣਗੇ 100 ਰੁਪਏ ਮੀਟਰ ਦੇ ਵਿੱਚ। ਹਾਂਜੀ, ਆਹ ਸਾਰੇ 5-5 ਮੀਟਰ ਦੇ ਹੈ ਜੀ, 100 ਰੁਪਏ ਮੀਟਰ ਦੇ ਦਾਂਗੇ ਜੀ। ਸਟਾਕ ਕਲੀਅਰੈਂਸ ਸੇਲ ਕਹਿ ਸਕਦੇ ਹਾਂ ਕੱਟ ਪੀਸਾਂ ਦੀ। ਬਾਕੀ ਸਾਡੀਆਂ ਸੇਲਾਂ ਸਰਦੀ ਦੇ ਰਿਲੇਟਡ ਹੋਰ ਵੀ ਆਉਣਗੀਆਂ, ਪਰ ਜੋ ਕੱਟ ਪੀਸ ਹੈ ਸਾਡੇ ਕੋਲ ਆਹੀ ਸਟਾਕ ਹੈ ਜੀ, ਜੋ ਤੁਸੀਂ ਦੇਖ ਰਹੇ ਹੋ। ਤੇ ਜਿੰਨੇ ਵੀ ਆਪਣੇ ਕੋਲ ਸਟਾਕ ਪਿਆ ਸੂਟਾਂ ਦਾ ਜੀ, ਆਪਾਂ 500 ਦੇ ਵਿੱਚ ਕਲੀਅਰ ਕਰਨਾ ਹੈ ਜੀ। ਤੇ ਕੱਲ੍ਹ ਤੋਂ ਆਪਣੀ ਸੇਲ ਸ਼ੁਰੂ ਹੈ ਜੀ। ਤੁਸੀਂ ਵਿਜ਼ਿਟ ਕਰ ਲਿਓ ਜੀ ਦੁਕਾਨ ਤੇ ਆ ਕੇ ਜੀ। 100 ਰੁਪਏ ਮੀਟਰ ਦੇ ਵਿੱਚ ਆਪਾਂ ਦੇਵਾਂਗੇ ਸਟਾਕ ਜੀ। ਵੀਰਵਾਰ ਤੋਂ ਇਹ ਸੇਲ ਸਟਾਰਟ ਹੋ ਜਾਣੀ ਹੈ ਜੀ ਕੱਟ ਪੀਸਾਂ ਦੇ ਨਾਲ ਸੰਬੰਧਿਤ ਜੀ, ਤੇ 100 ਰੁਪਏ ਮੀਟਰ ਦੇ ਵਿੱਚ ਆਪਾਂ ਦੇਵਾਂਗੇ ਜੀ। ਤੇ ਸਵੇਰੇ 10 ਵਜੇ ਤੋਂ ਬਾਅਦ ਤੁਸੀਂ ਇਹ ਕੱਟ ਪੀਸ ਲਿਜਾ ਸਕਦੇ ਹੋ ਜੀ। ਤੇ ਬਾਕੀ ਆਪਾਂ ਹੋਰ ਨਵੀਆਂ ਤੋਂ ਨਵੀਆਂ ਸੇਲਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਜੀ। ਹਾਂਜੀ, ਤੇ ਕੱਲ੍ਹ ਤੋਂ ਆਪਣੀ ਸੇਲ ਸ਼ੁਰੂ ਹੋ ਰਹੀ ਹੈ ਜੀ ਕੱਟ ਪੀਸਾਂ ਦੀ, ਇਟਾਲੀਅਨ ਵੂਲ ਦੀ, 100 ਰੁਪਏ ਮੀਟਰ ਦੇ ਵਿੱਚ। ਹਾਂਜੀ, ਤੇ ਜੋ ਸਾਨੂੰ ਫਸਟ ਟਾਈਮ ਦੇਖ ਰਹੇ ਜੀ ਅੱਜ, ਉਹਨਾਂ ਨੂੰ ਐਡਰੈਸ ਦੱਸਣਾ ਹੈ ਜੀ ਸ਼ੋਪ ਦਾ। ਸਾਡੀ ਸ਼ੋਪ ਦਾ ਜੋ ਐਡਰੈਸ ਹੈ ਜੀ, ਡਿਸਟ੍ਰਿਕਟ ਮਾਨਸਾ ਸਾਡੀ ਸ਼ੋਪ ਹੈ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ ਜੀ, ਨੇੜੇ ਪੀਰਖਾਨਾ, ਡੱਬੇ ਵਾਲੀ ਗਲੀ। ਹਾਂਜੀ, ਇਹ ਸਾਡੀ ਦੁਕਾਨ ਦਾ ਐਡਰੈਸ ਹੈ ਜੀ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਮੋਬਾਈਲ ਨੰਬਰ ਲਿਖ ਦੇਵਾਂਗੇ, ਮੈਂਸ਼ਨ ਕਰ ਦੇਵਾਂਗੇ। ਜੇ ਤੁਸੀਂ ਸ਼ੋਪ ਤੇ ਵਿਜ਼ਿਟ ਕਰਨਾ ਤਾਂ ਕਾਲ ਕਰਕੇ ਵੀ ਵਿਜ਼ਿਟ ਕਰ ਸਕਦੇ ਹੋ। ਤੇ ਆਪਾਂ ਨੇ ਸਾਰੇ ਸਟਾਕ ਕਲੀਅਰ ਹੀ ਕਰਨਾ ਜੀ। ਕੱਟ ਪੀਸ ਵੀ 100 ਰੁਪਏ ਮੀਟਰ ਹੈ, ਜੇ 5 ਮੀਟਰ ਸੂਟ ਲੈਣੇ ਹੈ ਜੀ, ਉਹ ਵੀ ਆਪਾਂ 100 ਰੁਪਏ ਮੀਟਰ ਦੇ ਵਿੱਚ ਦੇਣੇ ਜੀ। ਜੋ ਪਹਿਲਾਂ ਜਿਨ੍ਹਾਂ ਦਾ ਰੇਟ 1000 ਰੁਪਏ ਸੀ, ਆਪਾਂ ਪਿਛਲੀ ਦੋ ਤਿੰਨ ਵੀਡੀਓ ਪਹਿਲਾਂ 750 ਦਾ ਸੇਲ ਕੀਤਾ ਸੀ। ਹੁਣ ਆਪਣੇ ਕੋਲ 20 ਕੁ ਸੂਟ ਪਏ ਹੈ ਜੀ, ਉਹ 100 ਰੁਪਏ ਮੀਟਰ 'ਚ ਦੇ ਦਾਂਗੇ। ਮਤਲਬ 5 ਮੀਟਰ ਦਾ ਸੂਟ 500 ਦਾ ਹੀ ਦੇ ਦਾਂਗੇ। ਤੇ ਕੱਲ੍ਹ ਤੋਂ ਵਿਜ਼ਿਟ ਕਰ ਲਿਓ ਜੀ। ਤੇ ਬਾਕੀ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਕਿ ਜੋ ਕੋਈ ਪਹਿਲਾਂ ਕੱਟ ਪੀਸ ਲੈ ਕੇ ਗਏ ਹੈ ਜੀ, ਕਿਸੇ ਦੀ ਕੋਈ ਵਾਪਸੀ ਨਹੀਂ ਹੋਣੀ ਸਰਦੀ ਵਾਲੇ ਕੱਟ ਪੀਸਾਂ ਦੀ ਜੀ। ਇਹ ਆਪਣੇ ਕੋਲ ਸਟਾਕ ਹੈ ਜੀ, ਜੋ ਕਸਟਮਰ ਲੈ ਜਾਣਾ ਚਾਹੁੰਦਾ ਲੈ ਜੇ। ਜੇ ਬਾਕੀ ਵਾਪਸ ਵੀ ਕਰਕੇ ਲੈ ਕੇ ਜਾਣਾ ਤਾਂ ਤੁਹਾਨੂੰ ਸਰਦੀਆਂ ਵੱਟੇ ਇਹੀ ਕੱਟ ਪੀਸ ਦਿੱਤੇ ਜਾਣਗੇ ਜੀ, ਜੇ ਕੋਈ ਕੱਟ ਪੀਸ ਵਾਪਸ ਵੀ ਲੈ ਕੇ ਆਉਂਦਾ ਹੈ।
ਹਾਂਜੀ, ਬਸ ਆਪਾਂ ਅੱਜ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਜੀ, ਜਸਟ ਇਨਫੋਰਮੇਸ਼ਨ ਹੀ ਦੇਣੀ ਸੀ ਕਿ ਕੱਲ੍ਹ ਤੋਂ ਕੱਟ ਪੀਸ ਆਪਾਂ 100 ਰੁਪਏ ਮੀਟਰ ਕਰ ਦਿੱਤੇ ਆ ਤੇ ਜੋ ਭੈਣਾਂ ਲਿਜਾਣਾ ਚਾਹੁੰਦੀ ਹੈ ਤੇ ਲਿਜਾ ਸਕਦੇ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।